ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗਸ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਾ ਵਲੌਗ ਬਹੁਤ ਖਾਸ ਹੋਣ ਵਾਲਾ ਹੈ, ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਅੱਜ ਮੰਮੀ ਬਣਾਉਣ ਲੱਗੇ ਆ ਮੰਜਾ, ਮੰਜਾ ਬੁਣਨ ਲੱਗੇ ਆ।
ਬੀਬੀ ਨੇ ਮੰਜਾ ਬਣਾਉਣਾ ਸਟਾਰਟ ਕਰਤਾ।
ਸੋ ਆਪਾਂ ਸਾਰੇ ਦੇਖਦੇ ਹਾਂ ਕਿ ਮੰਮੀ ਅੱਜ ਕਿਹੜਾ ਮੰਜਾ ਬੁਣਦੇ ਆ, ਨਾਲੇ ਆਪਾਂ ਦੇਖਦੇ ਹਾਂ ਤੇ
ਵੀ ਪਹਿਲਾਂ ਵਰਗਾ ਬਣ ਜੂਗਾ।
ਪਹਿਲਾਂ ਨਾਲੋਂ ਸੋਹਣਾ ਬਣ ਜਾਣਾ
ਨਾਲੇ ਆਪਾਂ ਸਿੱਖਦੇ ਹਾਂ, ਨਾਲੇ ਤੁਸੀਂ ਵੀ ਦੇਖ ਲਿਓ, ਸਿੱਖਿਓ ਵੀ ਮੰਮੀ ਕਿਹੜੇ ਵਾਲਾ ਮੰਜਾ ਬਣਾਉਂਦੇ ਆ।
ਆ ਮੋਟੀ ਜਿਹੀ ਰੱਸੀ ਨੂੰ ਕੀ ਕਹਿੰਦੇ ਆ?
ਮੋਟੀ ਰੱਸੀ ਦੇ ਵਾਂਗ ਹੁੰਦੇ ਆ।
ਚਲੋ ਆਜੋ ਦੇਖਦੇ ਹਾਂ ਫਿਰ ਮੰਮੀ ਅੱਜ ਕਿਹੜੇ ਵਾਲਾ ਮੰਜਾ ਬਣਾਉਣ ਲੱਗੇ ਆ।
ਹਾਂ,
ਆ ਡੰਡਾ ਕਾਹਤੋਂ ਪਾਇਆ ਹੋਇਆ ਡੰਡਾ?
ਕੀ ਡੰਡਾ ਇਹ ਪੈਨ ਵਿੱਚ ਪਾਈ ਦਾ ਹੁੰਦਾ।
ਆ ਡੰਡਾ
ਡੰਡਾ ਪਾ ਕੇ ਫੇਰ ਹੀ ਇਹ ਖੜੀ ਰਹਿੰਦੀ ਆ। ਤੈਨੂੰ ਪਤਾ ਹੀ ਨਹੀਂ ਤੇ ਆ ਇਹਨੂੰ ਕੀ ਕਹਿੰਦੇ, ਪਤਾ ਤੈਨੂੰ?
ਕਿਹਨੂੰ?
ਆਹ ਕੀ ਆ ਪਹਿਲਾਂ? ਹੈਂ, ਇਹਨੂੰ ਮੱਲ ਰੱਸੇ ਨਾ ਮੱਲ ਹੁੰਦਾ।
ਰੱਸੀ ਆ।
ਇਹ ਆਪਾਂ ਪੁਰਾਣਾ ਹੀ ਮੱਲ ਪਾ ਲਿਆ ਜਿਹੜਾ ਪਹਿਲਾਂ ਸੀ ਆਪਣੇ ਕੋਲੇ, ਉਹ ਪਾ ਲਿਆ ਰੱਸਾ। ਹੂੰ? ਨਹੀਂ ਤਾਂ ਫਿਰ ਇੱਕ ਪਿੰਨਾ ਇਹਦੇ ਤੇ ਲੱਗ ਜਾਣਾ ਸੀ। ਤੇ ਆਹ ਰੱਸੀ ਆਹ ਕਾਹਤੋਂ ਪਾਈ ਹੈ ਫਿਰ?
ਡੰਡੇ ਨੂੰ ਖੜਾਉਣ ਵਾਸਤੇ।
ਉਹ ਡੰਡੇ ਨੂੰ ਨਾ, ਡੰਡੇ ਨੂੰ ਨਿਕਲਿਆ ਨੱਟ। ਆਹ ਜਿਹੜਾ ਮੱਲ ਪਾਇਆ ਇਹ ਗਾਂਹ ਤੁਰ ਜਾਂਦਾ ਹੁੰਦਾ, ਤਾਂ ਕਰਕੇ ਇਹਨੂੰ ਰੱਸੀ ਪਾਈ ਹੈ ਨਾ ਇਹ ਆਹ ਡੰਡਾ ਪਾਇਆ, ਫਿਰ ਇਹਨੂੰ ਐ ਨੂੰ ਖਿੱਚਣੀ ਪੈਂਦੀ, ਐ ਬਣਦਾ ਇਹ।
ਉਧਰ ਆਪਣੀ ਕੋਠੀ ਦਾ ਵੀ ਲੈਂਟਰ ਪਿਆ ਪਿਆ।
ਉਹ ਠੀਕ ਆ, ਫਿਰ ਤੇਰੀ ਮਗਰੋਂ ਵੇਖਾਂਗੇ, ਪਹਿਲਾਂ ਮੰਜਾ ਤਾਂ ਵੇਖ ਲਈ।
ਉਹ ਖੜਾ ਟਿੱਪਰ ਦੇ ਨਾਲ ਜੇਸੀਬੀ ਤੇ ਨਾਲ ਉੱਥੇ ਵਿੱਚ ਖੜਾ ਟਰੈਕਟਰ।
ਹੂੰ ਤੇਰੀ ਕੋਠੀ, ਤੇਰੀ ਤਾਂ ਮਸਾਂ ਕੋਠੀ ਪੂਰੀ ਕਰੀ ਆ।
ਅੱਜ ਫੇਰ ਉੱਤੇ ਮਾੜਾ ਜਿਹਾ ਲਾਇਆ ਸੀਗਾ ਗਾਰਾ, ਟੁੱਟ ਗਿਆ।
ਹੈਂ, ਮਾੜਾ ਤੂੰ ਗੌਰਾ ਕੱਢ ਕਰ, ਤੂੰ ਤਾਂ ਤੋੜ ਦਿੰਨਾ ਪਹਿਲਾਂ। ਹੂੰ
ਓਹੋ, ਸਾਈਕਲ ਵੀ ਇੱਧਰ ਲਾਉਣ ਵਾਲੀ ਆ।
ਸਾਈਕਲ ਕਿਹਨੇ ਲਾਉਣੀ?
ਅੰਦਰ ਹੀ ਲਾ ਕੇ ਗਿਆ ਸੀਗਾ ਪਹਿਲਾਂ ਮੈਂ।
ਚੈਨ ਸੂਟ ਕਰਤਾ।
ਹੋਰ
ਹੁਣ ਆਪਾਂ ਸ਼ੁਰੂ ਕਰ ਲੈਨੇ ਆ ਮੰਜਾ, ਫਿਰ ਹੌਲੀ ਹੌਲੀ ਬਣਾਈ ਚੱਲਾਂਗੇ।
ਇੱਕ ਦਿਨ ਚ ਬਣ ਜੂਗਾ।
ਇੱਕ ਦਿਨ ਚ ਨਾ ਕੋਈ ਥੱਕ ਜਾਂਦੀ, ਦੋ ਦਿਨਾਂ ਚ ਬਣਾ ਦੇ, ਇੱਕ ਦਿਨ ਚ ਕਿੱਥੋਂ ਬਣ।
ਅੱਜ ਸਟੋਰ ਦੀ ਸਾਫ ਸਫਾਈ ਹੋਈ ਜਾਂਦੀ ਸੀਗੀ।
ਹੋਰ
ਸਾਰਾ ਸਮਾਨ ਦੇਖੋ ਇੱਧਰ ਮੰਜੇ ਤੇ,
ਨਾਲੇ ਘਰਾਂ ਨੂੰ ਆਪੋ ਆਪਣੀ ਬਣਾਉਣੀ।
ਥੱਲੇ ਬੈਡ ਪਿਆ, ਉਹਦੀ ਹੱਥੀ ਲਾਉਣੀ ਆ ਅੱਜ।
ਆਹ ਹੁਣ ਆਪਾਂ ਦੋ ਰੱਸੀਆਂ ਛੇਆਂ ਛੇਆਂ ਦਾ ਬਣਾਵਾਂਗੇ,
ਇੱਧਰ ਇੱਕ ਜੁੱਤੀ ਦੇ ਕ੍ਰਿਕਟ ਵਾਲੀ ਵਿਕਟਾਂ ਤੇ ਉਹ ਲਿਫਾਫੇ ਵਿੱਚ ਪਤਾ ਨੀ ਇੱਕ ਡੋਲਣੀ ਪਈ ਆ।
ਚਾਰਾਂ ਦਾ ਬਣਾ ਦਈਏ। ਮੈਂ ਚਾਰਾਂ ਰੱਸੀਆਂ ਦਾ ਬਣਾਈਏ ਕਿ ਕਾਹਦੇ ਬਣਾ ਲਈ? ਡੱਬੀਆਂ ਵਾਲਾ ਹੀ ਬਣਨਾ, ਡੱਬੀਆਂ ਵਾਲਾ ਆਪਣਾ ਤਿੰਨਾਂ ਨੂੰ ਆਪਾਂ ਵੇਖੀ।
ਹੋਰ ਲਿਆਉਣ ਵਾਲਾ ਹੈ।
ਕਲਰਫੁਲ ਬਣ ਜੂਗਾ, ਕਲਰਫੁਲ।
ਹੂੰ
ਕਲਰਫੁਲ ਬਣੂਗਾ ਇਹ। ਅੱਡ ਅੱਡ।
ਉਹ ਹੀ ਵਾਣਾ ਆਪਣਾ ਜਿਹੜਾ ਪਹਿਲਾਂ ਸੀਗਾ, ਉਹ ਹੀ ਪਹਿਲਾਂ ਦਾ ਦੇੜਨ ਤੇ ਲਾਏ ਚਾਰ ਘੰਟੇ। ਉਦੋਂ ਬਾਅਦ ਫੇਰ ਉਹਨੂੰ
ਬਣਾਉਣਾ ਔਖਾ, ਦੇੜਨਾ ਸੌਖਾ।
ਪਹਿਲਾਂ ਉਹਨੂੰ ਦੂਜਾ ਧੋਤਾ, ਕੰਨੇ ਕੀਤੇ, ਲੱਛੇ ਕੀਤੇ, ਕਿੰਨਾ ਕੁਛ ਕਰਨਾ ਪੈਂਦਾ। ਇਹ ਕਿਹੜਾ ਐਂ ਬਣ ਜਾਂਦੀਆਂ।
ਚਲੋ ਹੁਣ ਆਪਾਂ ਸਾਈਕਲ ਹੀ ਇੱਧਰ ਲਾਉਣੇ ਆ।
ਆਹ ਲਾ ਦੇ, ਮੈਂ ਉਹਨੇ ਗੋਲਾ ਲਾਉ, ਗੋਲਾ ਵੀ
ਆ ਬੀਬੀ ਕੀ ਕਰੀ ਜਾਂਦੀ ਆ?
ਮੰਜਾ ਬਣਦੀ, ਹੋਰ ਕੀ ਕਰਨਾ?
ਇਹ ਕਿਵੇਂ ਬਣਦੀ ਆ ਬੀਬੀ?
ਹੱਥਾਂ ਨਾਲ, ਹੋਰ ਕਿਵੇਂ ਬਣਨਾ? ਆਹ ਵੇਖ, ਆਹ ਤੈਨੂੰ ਸੰਘੇ ਨੀ ਪਤਾ ਲੱਗਦਾ ਗਾ। ਆਹ ਸੰਘੇ ਬੰਨੀ ਦੇ ਆ, ਰੱਸੀਆਂ ਕਹਿਣ ਕਿੰਨੀਆਂ ਪਤਾ ਤੈਨੂੰ?
ਚਾਰ ਪੰਜ।
ਆਹੋ, ਤੇ ਜਿਹੜੀਆਂ ਪਹਿਲੀਆਂ ਬਣੀਆਂ ਉਹ ਕਿੰਨੀਆਂ?
ਕਿਹੜੀ?
ਆਹ ਗਿਣੀਆਂ ਗਿਣ ਖਮਾ।
ਆਹਾ।
ਹੂੰ ਹਾਂ, ਗਿਣੀਆਂ ਤਾਂ।
ਛੇ।
ਹਾਂ, ਛੇ ਰੱਸੀਆਂ ਦਾ ਹੈ, ਡੱਬੀਆਂ ਵਾਲਾ ਫਾਇਦਾ ਇਹ।
ਛੇ ਛੇ।
ਡੱਬੀਆਂ ਵਾਲਾ ਛੇ। ਤੇ ਫਿਰ ਇੱਧਰੋਂ ਆਵੇ ਆ ਪਾਵੇ ਹੱਥ ਕੱਢ ਕੇ ਐਂ ਲਜਾਈਦਾ। ਸਿੱਖ ਤਾਂ ਲਿਆ ਕਰੋ, ਇਹ ਤਾਂ ਧਿਆਨ ਹੀ ਨਹੀਂ ਦਿੰਦੇ।
ਵੇਖ ਹਰਮਨ, ਸਵਾਰ ਕੇ ਵੇਖ, ਅਗਲਾ ਮੰਜਾ ਤੂੰ ਬਣਾਉਣਾ।
ਹਾਂ, ਨਹੀਂ, ਹੁਣ
ਐ ਬਈ।
ਹੋਰ।
ਮੈਂ ਕਿੰਨੇ ਕੁ ਬੁਣੀ ਜਾਊ? ਮੈਂ ਤਾਂ ਦੋ ਦਿਨ ਹੋ ਗਏ ਢੂਈ ਦੁਖਦੀ ਹੈ ਮੇਰੀ ਬੁਣਦੀ ਨੂੰ। ਇਹ ਲੱਗਦੇ ਲੁਕਦੇ ਹੀ ਨੀ ਨਾਲ। ਇਹਨੂੰ ਕੀ ਕਹਿੰਦੇ ਪਤਾ? ਆਹ ਪਤਾ ਕੀ ਹੈ? ਹਾਂ, ਮੰਜਾ।
ਮੰਜਾ।
ਇਹ ਜੀ ਹੁੰਦਾ ਕੰਜਰਾ, ਆ ਜੀ ਹੁੰਦਾ ਜੀ ਵਾਲੀ ਹੋਈ ਵਾਓ।
ਤੇ ਗੋਲੀ ਖੋਣ ਜੀਆਂ ਵਾਲੀ।
ਆ ਸੰਘੇ ਹੁੰਦੇ ਆ, ਸਾਰੇ ਸੰਘੇ ਹੁੰਦੇ ਆ। ਆਵੇ ਆ ਹੁਣ ਇਧਰੋਂ ਰੱਸੀ ਇੱਕ ਉਧਰ ਜਾਉਣੀ ਇੱਕ ਉਧਰ ਜਾਉਣੀ ਆਵੇ ਐ ਬਣੀਦਾ। ਆਵੇ ਐ ਸਿੱਖ ਤਾਂ ਲਓ, ਨਹੀਂ ਤਾਂ ਆ ਗੋਲਾ ਫੇਰ ਚੱਕਣਾ ਪੈਂਦਾ। ਆਵੇ ਮੈਂ ਤਾਂ ਕੱਲੀ ਨੇ ਸੌ ਮੰਜਾ ਬਣਤਾ ਹੋਣਾ, ਤੁਹਾਨੂੰ ਕੋਈ ਪਤਾ ਹੀ ਨਹੀਂ।
ਇੱਕ ਦਿਨ ਚ।
ਇੱਕ ਦਿਨ ਚ ਕਿਆ, ਜਦੋਂ ਦੀ ਜੰਮੀ ਆ ਉਦੋਂ ਤੇ। ਇਹਨੂੰ ਪਤਾ ਕੀ ਕਹਿੰਦੇ ਆ? ਹਾਂ, ਪਤਾ ਹੀ ਨਹੀਂ। ਮਰ ਲਾ ਇਹ ਆ ਜਾ, ਇਹਨੂੰ ਜਾਵਨ ਕਹਿੰਦੇ ਆ, ਜਾਵਨ ਪਾਈਦਾ ਇਹ, ਫਿਰ ਪਿੱਛੇ ਨੂੰ ਨਹੀਂ ਜਾਂਦਾ ਮਨ। ਤੇ ਆ ਪੈਂਦਾ ਪੈਂਦਾ ਤਾਂ ਪੈਣ ਤਾਂ ਮੈਨੂੰ ਵੀ ਪਤਾ।
ਭੈਣ ਦਾ ਇਹਦਾ।
ਆ ਸੂਆ ਕਾਹਦੇ ਹੱਥ ਪਤਾ? ਪਤਾ ਲੈ
ਸੂਏ ਨਾਲ ਕੀ ਕਰੀਦਾ?
ਢਿੱਡ ਚ ਮਾਰ
ਸੂਏ ਨਾਲ ਕੀ ਕਰੀਦਾ ਦੱਸ?
ਟੈਟ ਚ ਮਾਰੀ ਤੇ
ਮੈਨੂੰ ਕੀ ਪਤਾ।
ਸੂਏ ਨਾਲ ਆ ਪਛਾਣ ਕਰੀਦੀਆਂ ਰੱਸੀਆਂ ਐ।
ਹੈ।
ਤੇ ਹੋਰ ਰੱਸੀਆਂ ਪਛਾਣ ਕਰ ਕਰਕੇ ਫੇਰ ਹੀ ਇਹਨੂੰ ਭਰਨਾ।
ਰੱਸੀ ਨਾ ਤੋੜਦੀ ਤੂੰ ਮਾਰ ਕੇ।
ਆਹ ਪੈਂਦ ਆ, ਆਹ ਮੇਰੇ ਵਿਆਹ ਵੇਲੇ ਦਾ ਮੰਜਾ ਹੈ, ਉਹਦੀ ਪੈਂਦ ਬਣਾਈ ਹੈ ਮੈਂ। ਪਤਾ ਤੁਹਾਨੂੰ ਕੋਈ? ਤੁਹਾਨੂੰ ਤਾਂ ਫਰੀ ਦੀਆਂ ਚੀਜ਼ਾਂ ਚਾਹੀਦੀਆਂ, ਬੀਬੀ ਘਰੇ ਫਰੀ ਲੱਗੀ ਰਹਿੰਦੀ ਹੈ। ਹੈਂ, ਦੱਸ, ਆ ਘਰੋਂ ਹੀ ਵਾਣ ਧੋ ਲਿਆ। ਪਤਾ ਕਿੰਨਾ ਟਾਈਮ ਲੱਗਾ ਇਹਨੂੰ ਤੇ? ਹੁਣ ਬੋਲਦੇ ਨਹੀਂ, ਕੋਈ ਗੱਲ ਤਾਂ ਕਰਿਆ ਕਰੋ ਆਪ। ਆ ਛੇਆਂ ਛੇਆਂ ਦੀਆਂ ਕੀ ਬਣਾਈਆਂ, ਅੱਗੇ ਚਾਰਾਂ ਦੀਆਂ ਬਣਾਈ ਦੀਆਂ ਸੀ। ਚਾਰਾਂ ਦੀ ਫਿਰ ਛੇਤੀ ਬਣ ਨਹੀਂ ਬਣਦਾ ਗਾ। ਆਹ ਛੇਆਂ ਦਾ ਬਣਾ ਕੇ ਤੇ ਫੇਰ ਇਹਨੂੰ ਬਾਟਾ ਬਗਾ ਵਜਦਾ ਹੈ।
ਇਹ ਆਏ ਛੇਤੀ ਬਣ ਜਾਂਦਾ।
ਤਾਂ ਛੇਤੀ ਇਹ ਮਗਰ ਮਗਰ ਫਿਰ ਕੱਢਣੀਆਂ ਪੈਂਦੀਆਂ, ਨਹੀਂ ਤਾਂ ਮੁੜ ਕੇ ਫੇਰ ਉੱਥੋਂ ਗਾਂਹ ਭੰਨਣੀ ਪੈਂਦੀ ਆ। ਐ ਬਣਦੇ ਆ ਮੰਜੇ, ਸਿੱਖ ਲਓ ਕੁਛ, ਫੇਰ ਕਦੋਂ ਕੌਣ ਬਣਾਊਗਾ?
ਕਿੰਨੇ ਦਿਨਾਂ 'ਚ ਬਣ ਗਿਆ ਇਹ?
ਤਿੰਨਾਂ ਦਿਨਾਂ ਚ, ਦੋਵਾਂ ਚ ਅੱਜ ਬਣਾ ਦੇਣਾ ਬਸ। ਦੋ ਹੀ ਹੋਇਆ, ਪਰਸੋਂ ਲਾਇਆ ਦੋ ਘੰਟੇ ਪਰਸੋਂ ਲਾਏ ਤੇ ਤਿੰਨ ਕੱਲ੍ਹ ਲਾਏ ਤੇ ਦੋ ਡੂਢ ਅੱਜ ਲੱਗਣਾ, ਬਸ ਸੱਤ ਅੱਠ ਘੰਟਿਆਂ 'ਚ ਤਿਆਰ ਹੋ ਜਾਣਾ।
ਅੱਜ ਦੂਜਾ ਦਿਨ ਕਿ ਤੀਜਾ? ਪੰਜ।
ਬਾਕੀ ਤੇ ਅੱਠ ਘੰਟੇ ਲੱਗ ਗਏ ਵਾਣ ਸੂਤ ਕਰਨੀ। ਤੇ ਹੋਰ ਧੋਤਾ, ਫਿਰ ਗੋਲੇ ਬਣਾਏ ਦੋ ਵਾਰੀ, ਤਾਂ ਲੱਛੇ ਬਣਾਏ, ਫਿਰ ਧੋਤਾ ਸਾਫਾਂ ਪਾ ਕੇ। ਉਹੀ ਵਾਣ ਆ ਜਿਹੜਾ ਥੱਲੇ ਸੁੱਟਿਆ। ਤੂੰ ਤਾਂ ਉਹਨੂੰ ਅੱਗ ਲਾ ਦੇਣੀ। ਤੁਸੀਂ ਨੀ ਟੱਕਰਾਂ ਮਾਰ ਸਕਦੇ ਬਾਈ, ਇਹ ਤਾਂ ਛੇਤੀ ਵਾਲੇ ਬੰਦੇ ਆ। ਹਾਂ, ਐਂ ਬਣਦਾ ਹੈ। ਹੁਣੇ ਤਾਂ ਸਿੱਖੋਗੇ ਫੇਰ ਹੀ। ਐਵੇਂ ਖਾਣਾ ਇੱਥੋਂ ਆਵੇ ਸੰਘਾ ਭੰਨਣਾ ਆਹ ਛੀ ਗਿਣ ਕੇ, ਪਤਾ ਤੁਹਾਨੂੰ?
ਨਾ।
ਨਾ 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 ਕਹਿ ਦਿੰਦੇ। ਆਵੇ ਹੁਣ ਫੇਰ ਆਵੇ ਆ ਚੱਕਣੀਆਂ ਜਿਹੜੀਆਂ ਪਹਿਲਾਂ ਵਾਲੀਆਂ ਆਵੇ, ਉਹ ਚੱਕਣੀਆਂ ਆਵੇ, ਹਾਂ ਐਂ ਚੱਕਣੀਆਂ। ਹੁਣ ਤਾਂ ਇੱਕ ਦੋ ਸੰਘੇ ਹੀ ਹੋਰ ਮਸਾਂ ਭੱਜਣਗੇ, ਉਹ ਵੀ ਵਿਛਾ ਹਟਾਉਣਾ ਪੈਣਾ ਸੂਏ ਨੂੰ, ਫੇਰ ਬਣੂਗਾ। ਇਹਨੂੰ ਕਹਿੰਦੇ ਡੱਬੀਆਂ ਵਾਲਾ। ਉਹ ਵੇ ਖੜਾ ਜਿਹੜਾ ਤੇਲਾਂ ਵਾਲਾ, ਉਹ ਮੰਜਾ ਉਹ ਵੀ ਵਿਖਾ ਆਵੇ। ਐਂ ਵੀ ਬਣ ਜਾਂਦੇ ਆ, ਐਂ ਵੀ ਬਣਦੇ। ਇਹ ਤੇਲਾਂ ਵਾਲਾ ਵੈਦਾ।
ਹਾਂਜੀ, ਮੰਮੀ ਨੇ ਮੰਜਾ ਕਰ ਲਿਆ ਪੂਰਾ, ਦੇਖੋ। ਸੋ ਮੰਜਾ ਪੂਰਾ ਹੋ ਗਿਆ ਆਪਣਾ। ਇਹ ਵਾਣ ਪਹਿਲਾਂ ਵਾਲਾ ਹੀ ਸੀਗਾ ਜਿਹੜਾ ਆਪਾਂ ਪਹਿਲਾਂ ਮੰਜਾ ਟੁੱਟ ਗਿਆ ਸੀ ਆਪਣਾ, ਤੇ ਉਹ ਵਾਣ ਆਪਾਂ ਕੱਢ ਲਿਆ ਸੀ, ਕਿਉਂਕਿ ਉਹ ਮੰਜਾ ਆਪਾਂ ਬਾਹਲਾ ਵਰਤਿਆ ਹੀ ਨਹੀਂ ਸੀ, ਉਹ ਤੋਂ ਟੁੱਟ ਗਿਆ ਸੀਗਾ। ਸੋ ਪੂਰਾ ਹੋ ਗਿਆ, ਪੈਂਦ ਪੂੰਦ ਕੱਸੀ ਗਈ ਹੈ ਮੰਜੇ ਦੀ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਹੱਸਦੇ ਰਹੋ, ਵਸਦੇ ਰਹੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।